ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ, ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਕਿ ਆਪਾਂ ਕੀ ਕਰਦੇ ਹਾਂ, ਕਦੇ ਵੀ ਆਪਾਂ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ, ਕਿਉਂਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਵਿਅਸਤ ਹੋ ਜਾਂਦੇ ਹਾਂ, ਆਪਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਇੰਨੇ ਖੁੱਭ ਜਾਂਦੇ ਹਾਂ ਕਿ ਆਪਣੇ ਕੋਲ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਟਾਈਮ ਹੀ ਨਹੀਂ ਹੁੰਦਾ, ਆਪਾਂ ਨੂੰ ਟਾਈਮ ਹੀ ਨਹੀਂ ਮਿਲਦਾ, ਆਪਾਂ ਟਾਈਮ ਕੱਢਦੇ ਹੀ ਨਹੀਂ ਕਿ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਆਪਾਂ ਸੋਚਦੇ ਹੀ ਨਹੀਂ। ਪਰ ਫਿਰ ਇੱਕ ਗੱਲ ਸੱਚੀ ਹੈ ਸਾਧ ਸੰਗਤ ਜੀ, ਜਦੋਂ ਆਪਾਂ ਨੇ ਕੁਛ ਲੈਣਾ ਹੁੰਦਾ ਹੈ ਪਰਮਾਤਮਾ ਦੇ ਕੋਲੋਂ, ਫਿਰ ਆਪਾਂ ਬਹੁਤ ਅਰਦਾਸਾਂ ਵੀ ਕਰਦੇ ਹਾਂ, ਬਹੁਤ ਬੇਨਤੀਆਂ ਵੀ ਕਰਦੇ ਹਾਂ। ਜਦੋਂ ਸੱਚੇ ਪਾਤਸ਼ਾਹ ਜੀ ਦਿਆਲ ਹੋ ਕੇ ਆਪਣੀ ਉਹ ਮਨ ਦੀ ਮੁਰਾਦ ਪੂਰੀ ਕਰ ਦਿੰਦੇ ਹਾਂ, ਤਾਂ ਜਦੋਂ ਉਹ ਦਾਤ ਆਪਾਂ ਨੂੰ ਮਿਲ ਜਾਂਦੀ ਹੈ, ਤਾਂ ਫਿਰ ਆਪਾਂ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ। ਸਾਧ ਸੰਗਤ ਜੀ, ਜਿੰਨੇ ਵੀ ਬ੍ਰਹਮ ਗਿਆਨੀ ਹੋਏ ਨੇ, ਜਿੰਨੇ ਵੀ ਮਹਾਂਪੁਰਸ਼ ਹੋਏ ਨੇ, ਉਹ ਆਪਾਂ ਨੂੰ ਹਮੇਸ਼ਾ ਹੀ ਇਹ ਸਮਝਾਉਂਦੇ ਨੇ ਕਿ ਆਪਾਂ ਨੂੰ ਹਮੇਸ਼ਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ। ਜਿੰਨਾ ਆਪਾਂ ਸ਼ੁਕਰਾਨਾ ਕਰਾਂਗੇ, ਪਰਮਾਤਮਾ ਓਨੇ ਹੀ ਆਪਣੇ ਉੱਤੇ ਖੁਸ਼ ਹੁੰਦੇ ਨੇ। ਸਾਧ ਸੰਗਤ ਜੀ, ਜਦੋਂ ਵੀ ਤੁਹਾਡੀ ਅੱਖ ਖੁੱਲ੍ਹਦੀ ਹੈ, ਸਵੇਰੇ ਉੱਠਦੇ ਹਾਂ, ਉਦੋਂ ਹੀ ਤੁਸੀਂ ਪਰਮਾਤਮਾ ਨੂੰ ਯਾਦ ਕਰਿਆ ਕਰੋ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਜਿਨ੍ਹਾਂ ਦੇ ਘਰਾਂ ਦੇ ਵਿੱਚ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਹੈ, ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਤਾਂ ਆ ਜਾਂਦੀਆਂ ਨੇ, ਪਰ ਬਹੁਤਾ ਟਾਈਮ ਟਿਕਦੀਆਂ ਨਹੀਂ। ਉਹਨਾਂ ਦੇ ਘਰਾਂ ਦੇ ਵਿੱਚ ਸਭ ਕੁਛ ਹੁੰਦਿਆਂ ਹੋਇਆਂ ਵੀ ਅਸ਼ਾਂਤੀ ਰਹਿੰਦੀ ਹੈ, ਪਰੇਸ਼ਾਨੀ ਬਣੀ ਰਹਿੰਦੀ ਹੈ, ਜਿਸ ਘਰ ਦੇ ਵਿੱਚ ਸ਼ੁਕਰਾਨਾ ਨਹੀਂ ਹੈ। ਭਾਵ ਹੈ ਕਿ ਹਰ ਵੇਲੇ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ। ਜਿਨ੍ਹਾਂ ਦੇ ਘਰਾਂ ਦੇ ਵਿੱਚ ਸ਼ੁਕਰਾਨਾ ਸ਼ਬਦ ਹੈ ਉਸ ਪਰਮਾਤਮਾ ਦੇ ਪ੍ਰਤੀ, ਉਹਨਾਂ ਦੇ ਘਰਾਂ ਦੇ ਵਿੱਚ ਬੇਸ਼ੱਕ ਥੋੜ੍ਹਾ ਧਨ ਦੌਲਤ ਹੈ, ਉਸ ਥੋੜ੍ਹੇ 'ਚ ਵੀ ਪਰਮਾਤਮਾ ਬਰਕਤਾਂ ਪਾ ਦਿੰਦੇ ਨੇ, ਖੁਸ਼ੀਆਂ ਪਾ ਦਿੰਦੇ ਨੇ ਅਤੇ ਉਹਨਾਂ ਦੇ ਅੰਦਰ ਸਬਰ ਸੰਤੋਖ ਵੀ ਪਰਮਾਤਮਾ ਵੱਲੋਂ ਪੂਰਾ ਬਣਿਆ ਰਹਿੰਦਾ ਹੈ। ਉਹਨਾਂ ਦੇ ਮਨ ਅੰਦਰ ਉਸ ਪਰਮਾਤਮਾ ਦੇ ਲਈ ਸ਼ੁਕਰਾਨਾ ਨਹੀਂ ਹੁੰਦਾ, ਉਹਨਾਂ ਦੇ ਕੋਲ ਜਿੰਨਾ ਮਰਜ਼ੀ ਧਨ ਦੌਲਤ ਹੋਵੇ, ਜਿੰਨਾ ਮਰਜ਼ੀ ਰਿਜ਼ਕ ਹੋਵੇ, ਪਰ ਉਹਨਾਂ ਨੂੰ ਕਦੇ ਵੀ ਮਨ ਅੰਦਰੋਂ ਸਕੂਨ ਨਹੀਂ ਮਿਲਦਾ, ਸੰਤੁਸ਼ਟੀ ਨਹੀਂ ਮਿਲਦੀ। ਉਹਨਾਂ ਦੇ ਘਰਾਂ ਦੇ ਵਿੱਚ ਕਦੇ ਵੀ ਸ਼ਾਂਤੀ ਨਹੀਂ ਰਹਿੰਦੀ।
ਇਸ ਲਈ ਆਓ ਸਾਧ ਸੰਗਤ ਜੀ, ਆਪਾਂ ਸਾਰੇ ਰਲ ਮਿਲ ਕੇ ਇੱਕ ਰੂਟੀਨ ਬਣਾਈਏ ਆਪਣੀ ਜ਼ਿੰਦਗੀ ਦੇ ਵਿੱਚ। ਆਪਾਂ ਸਭ ਤੋਂ ਪਹਿਲਾਂ ਪਰਮਾਤਮਾ ਨੂੰ ਸ਼ੁਕਰਾਨਾ ਕਰਨਾ ਸਿੱਖੀਏ, ਆਪ ਵੀ ਸ਼ੁਕਰਾਨਾ ਕਰੀਏ ਅਤੇ ਆਪਣੇ ਬੱਚਿਆਂ ਨੂੰ ਵੀ ਕਹੀਏ ਵੀ ਉੱਠਣ ਸਾਰ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਇੱਕ ਰੂਟੀਨ ਬਣਾ ਲਈਏ ਇਹ, ਆਪਣਾ ਵੀ ਅਤੇ ਆਪਣੇ ਪਰਿਵਾਰ ਦਾ ਵੀ। ਫਿਰ ਦੇਖਿਓ ਤੁਹਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਵੇਂ ਮਿਹਰਬਾਨ ਹੁੰਦੇ ਨੇ, ਕਿੰਨੀਆਂ ਕਿਰਪਾਵਾਂ ਆਪ ਉੱਤੇ ਵਰਤਦੀਆਂ ਨੇ। ਜਦੋਂ ਵੀ ਤੁਹਾਡੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਊਗੀ ਨਾ, ਫਿਰ ਤੁਹਾਨੂੰ ਇੰਨਾ ਧਨ ਰਿਜ਼ਕ ਪਰਮਾਤਮਾ ਦੇਣਗੇ ਕਿ ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਆਪ ਜੀ ਤੋਂ ਸੰਭਾਲੀਆਂ ਵੀ ਨਹੀਂ ਸੰਭਲਣੀਆਂ। ਸਾਧ ਸੰਗਤ ਜੀ, ਆਓ ਹੁਣ ਆਪਾਂ ਉਹਨਾਂ ਪੰਕਤੀਆਂ ਦੇ ਬਾਰੇ ਸਾਂਝ ਪਾ ਲਈਏ। ਤੇ ਜੇ ਤੁਸੀਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਉਸ ਕੰਮ ਦੇ ਵਿੱਚ ਵੀ ਬਰਕਤ ਆ ਜਾਊਗੀ ਤੇ ਤੁਹਾਡੇ ਮਨ ਦੇ ਵਿੱਚ ਵੀ ਸ਼ਾਂਤੀ ਵੀ ਬਣੀ ਰਹੂਗੀ। ਜੇਕਰ ਤੁਸੀਂ ਮੂਲ ਮੰਤਰ ਦਾ ਜਾਪ 5 ਵਾਰ ਕਰਦੇ ਹੋ ਤਾਂ ਕੰਮ ਕਰਨ ਤੋਂ ਪਹਿਲਾਂ, ਜੇ ਕੋਈ ਕੰਮ ਸਟਾਰਟ ਕਰਦੇ ਹਾਂ ਤਾਂ ਉਦੋਂ, ਪਰ ਜਦੋਂ ਖਾਣਾ ਖਾਣ ਬਹਿੰਦੇ ਹਾਂ ਤਾਂ ਉਦੋਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਤਾਂ ਫਿਰ ਵੇਖਿਓ ਤੁਹਾਡੇ ਉੱਤੇ ਕਿਵੇਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਜੇਕਰ ਤੁਸੀਂ ਕੋਈ ਵੀ ਕੰਮ ਕਰਨ ਲੱਗਦੇ ਹੋ ਨਾ, ਤੇ ਜੇਕਰ 5 ਵਾਰ ਮੂਲ ਮੰਤਰ ਦਾ ਜਾਪ ਕਰਦੇ ਹੋ ਨਾ, ਤੇ ਫਿਰ ਉਸ ਕੰਮ ਨੂੰ ਸਟਾਰਟ ਕਰਦੇ ਹੋ ਤਾਂ ਫਿਰ ਵੇਖਿਓ ਆਪ ਉੱਤੇ ਕਿਵੇਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਤੇ ਦੂਸਰੀ ਪੰਕਤੀ ਹੈ ਸਾਧ ਸੰਗਤ ਜੀ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵੰਦੇ ਕੋ ਦੇਵਨਹਾਰ। ਜੇਕਰ ਤੁਸੀਂ ਇਸ ਪੰਕਤੀ ਦਾ ਜਾਪ ਵੀ ਕਰਦੇ ਹੋ ਨਾ, ਤਾਂ ਫਿਰ ਤੁਹਾਡੇ ਉੱਤੇ ਬਹੁਤ ਸਾਰੀ ਕਿਰਪਾ ਹੋ ਜਾਊਗੀ ਪਰਮਾਤਮਾ ਦੀ। ਖਾਣਾ ਖਾਣ ਵੇਲੇ ਵੀ ਇਸ ਪੰਕਤੀ ਦਾ ਜਾਪ ਕਰਨਾ ਹੈ ਤੇ ਜਦੋਂ ਕੋਈ ਵੀ ਤੁਸੀਂ ਕੰਮ ਕਰਦੇ ਹੋ ਉਦੋਂ ਵੀ ਇਹਨਾਂ ਦੋਵਾਂ ਪੰਕਤੀਆਂ ਵਿੱਚੋਂ, ਮੂਲ ਮੰਤਰ ਦੇ ਜਾਪ ਵਿੱਚੋਂ ਤੇ ਚਾਹੇ ਇਸ ਪੰਕਤੀ ਨੂੰ ਵੀ ਤੁਸੀਂ ਕਰ ਸਕਦੇ ਹੋ। ਜੋ ਵੀ ਤੁਹਾਡਾ ਮਨ ਵਿੱਚ ਇੱਛਾ ਬਣੇ, ਜਿਹੜੀ ਵੀ ਤੁਹਾਨੂੰ ਕਰਨਾ ਚੰਗਾ ਲੱਗੇ, ਇਹਨਾਂ ਦੋਵਾਂ ਵਿੱਚੋਂ ਕੋਈ ਮਰਜ਼ੀ ਤੁਸੀਂ ਕਰ ਸਕਦੇ ਹੋ। ਤੇ ਜੇ ਤੁਸੀਂ ਇਹ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਫਿਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਹੋਣ ਵਾਲੇ ਬਦਲਾਅ ਖੁਦ ਮਹਿਸੂਸ ਕਰੋਗੇ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਖਾਣਾ ਖਾਣ ਬਹਿੰਦੇ ਹੋ ਤਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਹੋ, ਚਾਹੇ ਉਹ ਕੰਮ ਹੋ ਗਿਆ, ਉਸ ਤੋਂ ਬਾਅਦ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ, ਤਾਂ ਫੇਰ ਵੇਖਿਓ ਆਪ ਉੱਤੇ ਪਰਮਾਤਮਾ ਦੀ ਕਿਵੇਂ ਕਿਰਪਾ ਵਰਤਦੀ ਹੈ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।